वृंदावन का वृक्ष का मरण ना जाने कोई, डाल डाल और पात पात पर श्री राधे राधे होए। यही वृंदावन है। पुराने समय को 15 किलोमीटर का था ये।
ਇਹ ਹੈ ਜਿਹੜਾ ਬਾਗ ਤੁਲਸੀ ਦਾ, ਪਹਿਲਾਂ 8-9 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ ਆ। ਹੁਣ ਇਹਦੀ ਕੁਛ ਕੁ ਨਿਸ਼ਾਨੀ ਰੱਖੀ ਗਈ ਹੈ। ਜਿਹੜੇ ਤੁਸੀਂ ਦੂਰ ਤੱਕ ਦੇਖੋਗੇ ਇਹ ਬੂਟੇ, ਇਹ ਤੁਲਸੀ ਦੇ ਆ ਸਾਰੇ। 13 ਜੁਲਾਈ 2025 ਐਤਵਾਰ, ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਵਰਿੰਦਾਵਨ ਮਥੁਰਾ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜਾ ਸਮਾਂ ਅੱਜ ਦਾ 11:30 ਹੋ ਗਿਆ ਤੇ ਆਪਣੇ ਨਾਲ ਦੇ ਰੂਮ 'ਚ ਲਾਮਲੇਟ ਹੋਏ ਪਏ ਆ। ਨੀਸ਼ੂ ਬਾਈ ਦਾ ਭਰਾ ਆਇਆ ਸੀ ਆ, ਉਹਨੇ ਰੂਮ ਲੈ ਰੱਖਿਆ ਤੇ ਉੱਥੇ ਉਹ ਲਾਮਲੇਟ ਹੋਏ ਪਏ ਆ। ਤੇ ਆਪਾਂ ਕਿੱਧਰ ਜਾਂਦੇ ਆ, ਉਹਦੇ ਬਾਰੇ ਗੱਲ ਬਾਈ ਬਿੱਟੂ ਨਾਲ ਕਰਦੇ ਆ ਆਪਾਂ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਹੈਗੇ ਆ ਜੀ ਵਰਿੰਦਾਵਨ ਦੇ ਵਿੱਚ। ਵਰਿੰਦਾਵਨ 'ਚ ਜੀ ਆਪਾਂ ਹੁਣ ਨਿਧੀਵਨ ਜਾ ਰਹੇ ਹਾਂਗੇ ਤੇ ਇੱਥੇ ਜਗ੍ਹਾ ਦਾ ਨਾਮ ਹੈ ਇੱਕ ਇਹ ਨਿਧੀਵਨ, ਤੇ ਜਿੱਥੇ ਜੀ ਕਹਿੰਦੇ ਵੀ ਜੰਗਲ ਆਗਾ, ਤੁਲਸੀ ਦਾ ਜੰਗਲ ਆਗਾ। 7 ਵਜੇ ਤੋਂ ਬਾਅਦ ਕਹਿੰਦੇ ਕੋਈ ਜਾ ਨਹੀਂ ਸਕਦਾ। ਕਈ ਲੋਕ ਕਹਿੰਦੇ 10 ਵਜੇ ਤੋਂ ਬਾਅਦ ਵੀ ਨਹੀਂ ਭਾਈ ਕੋਈ ਜਾ ਸਕਦਾ। ਤੇ ਕੋਈ ਰਾਸ ਲੀਲਾ ਹੁੰਦੀ ਹੈ ਜੀ, ਪੂਰੀ ਗੱਲ ਡਿਟੇਲ ਦੇ ਵਿੱਚ ਆਪਾਂ ਅੱਗੇ ਜਾ ਕੇ ਦੱਸਾਂਗੇ। ਤੇ ਜੇ ਕਹਿੰਦੇ ਰਾਤ ਨੂੰ ਕੋਈ ਸੁਣ ਲੈਂਦਾਗਾ, ਕੁਝ ਲੋਕਾਂ ਦਾ ਇਹ ਮੰਨਣਾਗਾ ਤੇ ਵੀ ਉਹ ਬੰਦਾ ਜਿਉਂਦਾ ਨਹੀਂ ਬਚਦਾ ਜਿਹੜੇ ਨੂੰ ਉਹ ਸੁਣ ਜਾਂਦਾਗਾ। ਤੇ ਕੁਝ ਕਹਿੰਦੇ ਹੈਗੇ ਉਹ ਲੋਕਾਂ ਨੂੰ ਉਹ ਸੁਣਦਾ ਜਿਹੜੇ ਦਿਲੋਂ ਸੱਚੇ ਹੁੰਦੇ ਹੈਗੇ, ਚੰਗੀਆਂ ਨੀਤਾਂ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਮਹਿਸੂਸ ਹੁੰਦੀ ਆ ਉਹ ਰਾਸ ਲੀਲਾ ਜਿਹੜੀ ਚੱਲਦੀ ਹੈਗੀ। ਤੇ ਚੱਲਦੇ ਆ ਫਿਰ, ਤੇਰਾ ਕੇਲੇ ਖਾ ਲਈਏ ਤੇ ਦੁੱਧ ਪੀ ਲਈਏ, ਥੋੜੀ ਐਨਰਜੀ ਆ ਜੂਗੀ ਜੀ।
ਕਿਉਂਕਿ ਆਪਾਂ ਰਾਤ ਸਾਰੀ ਰਾਤ ਜਾਗਦੇ ਸੀਗੇ ਤੇ ਤੜਕੇ ਦੇ ਇੱਕ ਕੱਪ ਚਾਹ ਪੀਤਾ ਤੇ ਹੁਣ ਕੇਲੇ ਖਾ ਲਈਏ ਤੇ ਦੁੱਧ ਪੀ ਲਈਏ, ਫਿਰ ਆਪਾਂ ਅੱਗੇ ਦੀ ਤੁਹਾਨੂੰ ਸਫ਼ਰ ਦਿਖਾਉਂਦੇ ਆ ਤੇ ਨਾਲੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਚੱਲੀ ਆਜੋ ਸਫ਼ਰਾਂ 'ਚ। ਆਪਾਂ ਇਸ ਟਾਈਮ ਖੜੇ ਆ ਮੰਦਿਰ ਨਿਧੀਵਨ। ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜਾ ਇਹ ਮੰਦਿਰ ਨਿਧੀਵਨ ਹੈ ਤੇ ਇਹਦਾ ਗੇਟ ਹੈ ਜਿਹੜਾ ਬੰਦ ਹੋ ਗਿਆ ਤੇ ਅਸੀਂ 15 ਕੁ ਮਿੰਟ ਲੇਟ ਹੋ ਗਏ ਆ। ਭੱਜੇ ਤਾਂ ਬਹੁਤ ਸੀਗੇ ਵੀ ਦਰਸ਼ਨ ਕਰ ਲਈਏ, ਪਰ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਹੈ। ਆ ਬਾਈ ਤੁਸੀਂ ਦੇਖ ਰਹੇ ਹੋ ਜਿਹੜੇ ਪਿੱਛੇ, ਇਹ ਬਈ ਆਪਾਂ ਨੂੰ ਮੰਦਿਰ ਦੇ ਪਿਛਲੇ ਪਾਸੋਂ ਦੀ ਦਰਸ਼ਨ ਕਰਵਾਉਣਗੇ, ਮੰਦਿਰ ਦੇ ਅੰਦਰਲੇ ਪਾਸੇ ਨਹੀਂ। ਤੇ ਜਿਹੜੇ ਬਈ ਕਹਿੰਦੇ ਵੀ ਬਾਗ ਆ ਤੁਲਸੀ ਦਾ, ਉੱਥੋਂ ਦੇ ਦਰਸ਼ਨ ਕਰਵਾ ਦਾਂਗੇ। ਤੇ ਪਹਿਲਾਂ ਇੱਕ ਬੰਦੇ ਦਾ ਬਈ 100 ਰੁਪਿਆ ਮੰਗੀ ਜਾਂਦੇ ਸੀ ਤੇ ਅਸੀਂ ਤੋੜ ਭੰਨ ਕੀਤੀ ਤੇ ਬਈ ਇਹ ਦੋਵਾਂ ਦੀ ਮੰਨ ਗਏ ਵੀ ਤੁਸੀਂ ਦੋਨੇ ਹੀ 100 ਰੁਪਿਆ ਦੇ ਦਿਓ। ਤੇ ਇਹ ਕਈ ਕਈ ਚਾਰ ਚਾਰ ਜਾਣੇ ਬਈ ਘਰ ਗਰੁੱਪ ਹੁੰਦਾ ਤਾਂ ਉਹਨਾਂ ਤੋਂ 100 ਰੁਪਿਆ ਲੈ ਲੈਂਦੇ ਬਈ, ਤੇ ਤੁਸੀਂ ਤੋੜ ਭੰਨ ਕਰਕੇ 100 ਰੁਪਿਆ ਕਰਵਾ ਸਕਦੇ ਹੋ। ਤੇ ਹੁਣ ਚੱਲਦੇ ਹਾਂ ਆਪਾਂ ਉੱਧਰ ਤੇ ਦਰਸ਼ਨ ਕਰਦੇ ਹਾਂ ਤੇ ਨਾਲੇ ਸਾਰੀ ਸੰਗਤ ਨੂੰ ਕਰਵਾਉਂਦੇ ਹਾਂ।
ਹੁਣ ਆਪਾਂ ਨੂੰ ਇੱਥੋਂ ਦਰਸ਼ਨ ਕਰਵਾਉਣਗੇ, ਚੱਲਦੇ ਹਾਂ ਆਪਾਂ ਨਾਲ।
पहले सुनो शांति से भैया जी, जगह भी ऐसी है, आप 8 में है।
ਹਾਂਜੀ। ਹਾਂਜੀ ਹਾਂਜੀ।
ये पूरे जंगल को बोलते हैं निधिवन।
ਨਿਧੀਵਨ।
राधा रानी कृष्ण गोपी लोग रासलीला किया।
ਹਾਂਜੀ।
7:30 बजे बंदर एक भी नहीं मिलेगा अंदर, सब बाहर हो जाएंगे। वो राधा रानी जी का पत्थर वाला रूम है। 4 दातुन 4 लड्डू लोटे में रखते कमरे में, सामने वाले में। सुबह मॉर्निंग को 5 बजे मंगला आरती होती, सब सामान बिखरा हुआ मिलता है। ये जितने भी पेड़ हैं यही गोपी बन के रास करते रात्रि में। 7:30 बजे बंदर बाहर हो जाएगा। ये गोपी बन के इधर मुंह करो, सबको सुनाई देगा।
ਹਾਂਜੀ।
ये पेड़ ही गोपी बनते हैं। भजनों में जो गाते, वृंदावन का वृक्ष का मरण ना जाने कोई, डाल डाल और पात पात पर श्री राधे राधे हुए। यही वृंदावन है। पुराने समय को 15 किलोमीटर का था ये, अब ये दिखाने के लिए रखा निधिवन।
ਠੀਕ
वृंदावन तुलसी वननाम जंगल। हम वृंदावन जब भी आएगा, साक्षी दो चीज है जो अपने घर में ले जाके रखते हैं पूजा घर में, लाल कपड़े में। इसी पेड़ की लकड़ी मिलेगी सामने से, प्रसाद सबको बांटना, लकड़ी किसी को नहीं देना, अपना घर में रखना मंदिर में।
ਠੀਕ ਠੀਕ ਹੈ ਜੀ।
बोलो राधा कृष्ण की हाथ जोड़ो सभी, मुख से बोलो कृष्ण जी, राधा रानी, राधा रानी, जमुना जी, चारों धाम दर्शन पूर्ण करना।
ਜੈ। ਜੈ। ਰਾਣੀ, ਜਮਨਾ ਜੀ, ਚਾਰੋਂ ਧਾਮ ਦਰਸ਼ਨ ਪੂਰਨ ਕਰਨਾ।
बोलो राधा कृष्ण की।
ਜੈ।
ये रास किया भगवान ने टीन सेट के नीचे, नाम पड़ा हिंदी में रास बिहारी। बोलो रास बिहारी भगवान की।
ਜੈ।
ताली बजा के आइए नीचे, मेन मंदिर देखना। हाँ ये ले लो फोटो ले लो। राधा रानी, जमुना जी, चारों धाम दर्शन पूर्ण करना।
ਰਾਣੀ, ਜਮਨਾ ਜੀ, ਚਾਰੋਂ ਧਾਮ ਦਰਸ਼ਨ ਪੂਰਨ ਕਰਨਾ।
बोलो राधा कृष्ण की।
ਜੈ।
ये रास किया भगवान ने टीन सेट के नीचे, नाम पड़ा हिंदी में रास बिहारी। बोलो रास बिहारी भगवान की।
ਜੈ।
ताली बजा के आइए नीचे, मेन मंदिर देखना। हाँ ये ले लो फोटो ले लो।
ਇਹ ਹੈ ਜਿਹੜਾ ਬਾਗ ਤੁਲਸੀ ਦਾ, ਪਹਿਲਾਂ 8-9 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ ਆ। ਹੁਣ ਇਹਦੀ ਕੁਛ ਕੁ ਨਿਸ਼ਾਨੀ ਰੱਖੀ ਗਈ ਹੈ, ਜਿਹੜਾ ਤੁਸੀਂ ਦੂਰ ਤੱਕ ਦੇਖੋਗੇ ਇਹ ਬੂਟੇ, ਇਹ ਤੁਲਸੀ ਦੇ ਆ ਸਾਰੇ। ਤੇ ਆਪਾਂ ਉਹ ਉੱਥੇ ਜ਼ੂਮ ਕਰਕੇ ਦਿਖਾਉਣਾ, ਉਹ ਸੀ ਆ ਮੇਨ ਗੇਟ ਜਿੱਥੋਂ ਬੰਦ ਹੋ ਗਿਆ ਟਾਈਮ ਦੇ ਕਰਕੇ। ਤੇ ਹੁਣ ਆਪਾਂ ਇੱਥੋਂ ਦਰਸ਼ਨ ਕਰੀ ਜਾਂਦੇ ਉੱਪਰਲੀ ਸਾਈਡੋਂ। ਤੇ ਆਏ ਅੰਦਰ ਘਰ ਤੇ 7:30 ਵਜੇ ਦੇ ਵਿੱਚ ਕਹਿੰਦੇ ਬਾਂਦਰ ਵੀ ਆ ਜਿਹੜੇ, ਉਹ ਵੀ ਬਾਹਰ ਆ ਜਾਂਦੇ ਆ। ਤੇ ਇਹ ਸਾਰਾ ਪੇੜ ਆ ਜਿਹੜੇ, ਇਹ ਕਹਿੰਦੇ ਰਾਧੇ ਰਾਧੇ ਪ੍ਰਸ਼ਨ ਕਰਦੇ। ਸ਼੍ਰੀ ਬਿਹਾਰੀ ਜੀ ਦਾ ਮਹਾਰਾਜ।
ਜਿਵੇਂ ਤੁਹਾਨੂੰ ਦੱਸਿਆ ਹੀ ਸੀ ਕਿ ਇੱਥੇ ਤੁਲਸੀ ਦਾ ਬਹੁਤ ਵੱਡਾ ਜੰਗਲ ਸੀਗਾ, 12-13 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀਗਾ, ਤੇ ਉਹ ਜਿਹੜਾ ਹੁਣ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਛੱਡਤਾ ਕਿਉਂਕਿ ਇਤਿਹਾਸ ਵਾਸਤੇ, ਤੇ ਉਹ ਆਪਾਂ ਦੇਖ ਆਏ ਆ। ਤੇ ਜਿਹੜਾ ਇੱਥੋਂ ਮੇਨ ਮੰਦਿਰ ਸੀ ਰਿਧੀ ਮਨ ਵਣ, ਉਹ ਆਪਾਂ ਦਰਸ਼ਨ ਨਹੀਂ ਕਰ ਪਾਏ ਕਿਉਂਕਿ ਉਹ 12:30 ਵਜੇ ਬੰਦ ਹੋ ਜਾਂਦਾ ਸੀ। ਅਸੀਂ 12:15 ਵਜੇ ਦੇ ਲਵੇ ਤਵੇ ਪਹੁੰਚੇ ਸੀਗੇ ਤੇ ਇਹ ਗਲੀਆਂ ਵਿੱਚ ਦੀ ਘੁੰਮਦੇ ਫਿਰਦੇ ਹੋਏ ਤੇ ਉਹਨਾਂ ਨੇ ਜਿਹੜੇ ਆਪਣੇ ਤੋਂ 100 ਰੁਪਈਆ ਲੈ ਗਏ ਸੀ। ਪਹਿਲਾਂ 100 ਰੁਪਈਆ ਇੱਕ ਜਣੇ ਦਾ ਮੰਗਦੇ ਸੀ, ਫਿਰ ਦੋਨਾਂ ਦਾ ਹੀ 100 ਰੁਪਈਆ ਲਿੱਤਾ ਉਹਨਾਂ ਨੇ। ਤੇ ਉਹਨਾਂ ਨਾਲ ਆਪਾਂ ਘੁੰਮਦੇ ਫਿਰਦੇ ਗਲੀਆਂ ਵਿੱਚ ਦੀ ਤੇ ਦੇਖ ਆਏ ਆ। ਹੁਣ ਆਪਾਂ ਚੱਲਦੇ ਹਾਂ ਆਪਣੇ ਸਾਈਕਲਾਂ ਵੱਲ, ਜਿੱਥੇ ਆਪਣੇ ਸਾਈਕਲ ਖੜੇ ਆ, ਕਿਉਂਕਿ ਹਰਪਾਲ ਤੇ ਨੀਸ਼ੂ ਬਾਈ ਵੀ ਉੱਠ ਗਏ ਤੇ ਵਾਰੀ ਵਾਰੀ ਫੋਨ ਕਰੀ ਜਾਂਦੇ ਬਈ ਕਦੋਂ ਕੁ ਆਉਂਦੇ ਆ, ਕਦੋਂ ਕੁ ਆਉਂਦੇ ਆ। ਮੈਂ ਕਿਹਾ ਅਸੀਂ ਕਹੀ ਜਾਂਦੇ ਬਸ ਬਈ ਆ ਗਏ, ਜਲਦੀ ਆਈ ਜਾਂਦੇ ਆ। ਤੇ ਆਪਾਂ ਹੁਣ ਉੱਧਰ ਨੂੰ ਚੱਲਦੇ ਆ। ਤੇ ਇੱਥੇ ਬਈ ਇੱਕ ਗੱਲ ਹੋਰ, ਇੱਥੇ ਝਪੱਟੀ ਮਾਰਨ ਵਾਲੇ ਬਹੁਤ ਫਿਰਦੇ ਆ, ਮਤਲਬ ਕਿ ਬਾਂਦਰ। ਉਹਨਾਂ ਦਾ ਖਾਸ ਕਰਕੇ ਧਿਆਨ ਰੱਖੇ ਤੇ ਫੋਨ ਫਾਨ ਆਪਦੇ ਬਈ ਜੇਬ 'ਚ ਹੀ ਪਾ ਕੇ ਰੱਖੇ। ਇਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਜਾ ਕੇ ਚੀਜ਼ ਸਿੱਟ ਦੇਣ। ਤੇ ਜਿਵੇਂ ਟੋਪੀ ਹੋਈ, ਐਨਕਾਂ ਹੋਈਆਂ, ਫੋਨ ਹੋਇਆ, ਇਹੋ ਜਿਹੀਆਂ ਚੀਜ਼ਾਂ ਮਿੰਟ ਦੇ ਨਹੀਂ ਇਹ ਲੈ ਜਾਂਦੇ ਆ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ। ਤੇ ਫਿਰ ਇਹ ਫਰੂਟੀਆਂ ਮੰਗਦੇ ਆ, ਫਰੂਟੀ ਦਿਓ ਤੇ ਫਿਰ ਅਸੀਂ ਚੀਜ਼ ਦੇਵਾਂਗੇ, ਨਹੀਂ ਤੇ ਨਹੀਂ ਦਿੰਦੇਗੇ। ਇਹ ਗੱਲਬਾਤ ਆ ਇੱਥੋਂ ਦੀ ਬਈ।
कुछ आए नहीं यार, क्या जी?
ਵੇਲਾ ਜਿਹੜਾ ਅੱਜ ਦਾ 2 ਵੱਜ ਗਏ ਤੇ ਵਰਿੰਦਾਵਨ ਨੂੰ ਬਾਏ ਬਾਏ ਕਰਨ ਦਾ ਸਮਾਂ ਆ ਗਿਆ। ਤੇ ਗੱਡੀਆਂ ਆਪਾਂ ਰੋਡ ਤੇ ਖੜਾ ਲੀਆਂ, ਤੇ ਜਿਹੜਾ ਜੁੱਲੀ ਬਿਸਤਰਾ ਕੱਸ ਲਿਆ। ਤੇ ਗੱਡੀਆਂ ਜਿਹੜੀਆਂ ਇੱਕ ਵਾਰ ਤਾਂ ਦੋ ਹੀ ਐ, ਤੇ ਹਰਪਾਲ ਤੇ ਨਿਸ਼ੂ ਬਾਈ ਦੀ ਗੁਰਦੁਆਰਾ ਸਾਹਿਬ 'ਚ ਹੀ ਖੜੀ ਹੈ ਕੱਲ੍ਹ ਦੀ, ਤੇ ਆਪਾਂ ਆਪਣੇ ਨਾਲ ਹੀ ਚੱਕ ਲਿਆ ਸੀ ਸ਼ਾਮ ਨੂੰ। ਤੇ ਇਹ ਬਾਈ ਹੈ ਨਿਸ਼ੂ ਬਾਈ ਦੇ ਸ਼ਹਿਰੋਂ ਹੀ, ਲੁਧਿਆਣੇ ਤੋਂ ਨਿਸ਼ੂ ਬਾਈ ਦਾ ਭਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਆ ਆਪਣਾ?
ਮੇਰਾ ਨਾਮ ਸ਼ੁਭਮ ਹੈ ਜੀ।
ਸ਼ੁਭਮ ਹੈ।
ਹਾਂਜੀ।
ਵੈਸੇ ਕੱਲ੍ਹ ਦੇ ਇਕੱਠੇ ਫਿਰੇ ਜਾਂਦੇ, ਨਾਂ ਦਾ ਪਤਾ ਨਹੀਂ ਲੱਗਿਆ ਬਾਈ ਦੇ ਦਾ।
ਕੋਈ ਗੱਲ ਨਹੀਂ ਵੀਰੇ।
ਤੇ ਠੀਕ ਹੈ। ਤੇ ਇੱਧਰ ਆਪਣੇ ਬਿੱਟੂ ਬਾਈ ਜੀ ਕਾਠੀਆਂ ਨੂੰ ਹੱਥ ਪਾਈ ਖੜੇ ਆ ਤੇ ਆਪਣਾ ਸਫ਼ਰ ਹੈ ਜਿਹੜਾ ਅੱਗੇ ਦਾ ਸ਼ੁਰੂ ਹੋਣ ਲੱਗਿਆ। ਅੱਗੇ ਦਾ ਸਫ਼ਰ ਆਪਣੇ ਬਾਈ ਕਿੱਧਰ ਨੂੰ ਤੇ ਕਿੰਨੇ ਕਿਲੋਮੀਟਰ ਦਾ ਬਿੱਟੂ ਬਾਈ?
ਆਗਰੇ ਜਾਂਦੇ ਆਪਾਂ ਬਾਈ ਅੱਜ, ਤੇ 70 ਕੁ ਕਿਲੋਮੀਟਰ ਦਾ ਰਾਹ ਹੈਗਾ ਗਾ, ਦਿਖਾਉਂਦੇ ਹੈਗੇ।
ਤੇ ਠੀਕ ਆ, ਗੂਗਲ ਬਾਬਾ ਥੋੜਾ ਜਿਹਾ ਦੱਸਦਾ।
ਤੇ ਹਾਂ, 2 ਵੱਜ ਗਏ ਆ, ਪਹੁੰਚ ਜਾਂਗੇ, ਕੋਈ ਚੱਕਰ ਨਹੀਂ, ਖਿੱਚ ਦਾਂਗੇ ਗੱਡੀ।
ਠੀਕ ਹੈ। ਤੇ ਬਿੱਟੂ ਬਾਈ ਇੱਕ ਗੱਲ ਹੋਰ ਤੇਰੇ ਨਾਲ ਸਾਂਝੀ ਕਰਨੀ ਸੀ, ਮੈਂ ਇੱਕ ਦੋ ਦਿਨਾਂ ਦਾ ਚੇਤਾ ਕਰ ਲੈਣਾ, ਭੁੱਲ ਜਾਂਦਾ। ਤੇ ਆਪਾਂ ਭਾਂਡੇ ਟਿੰਡੇ ਵਾਲੀ ਦੁਕਾਨ ਆਈ ਤੇ ਉੱਥੋਂ ਇੱਕ ਜਿਹੜਾ ਆਪਣਾ ਤਵਾ ਹੈ, ਹਰਪਾਲ ਬਾਈ ਤੇ ਨੀਸ਼ੂ ਬਾਈ ਤਿੰਨਾਂ ਚੋਂ ਕੋਈ ਨਾ ਕੋਈ ਭੁੱਲ ਕੇ ਆਇਆ ਜਿਹੜਾ, ਉਹ ਆਪਾਂ ਲੈਣਾ ਜ਼ਰੂਰ, ਯਾਦ ਰੱਖੀ ਬਾਈ।
ਹਾਂ, ਤਵਾ ਇੱਕ ਲੈਣਾ ਤੇ ਇੱਕ ਬਾਈ ਉਹ ਗੈਸ ਜੇ ਲੈਣੇ ਆ ਛੋਟੇ ਜਿਹੇ ਦੋ ਤਿੰਨ। ਚਾਹ ਪਾਣੀ ਨਾ ਸ਼ਹਿਰ 'ਚ ਤੁਹਾਨੂੰ ਪਤਾ ਬਾਈ ਐਡੀ ਕੁ ਕੱਪੀ ਜੀ ਮਿਲਦੀ ਆ, ਗੱਲਬਾਤ ਜੀ ਬਣੀ ਨੀ ਗੀ, ਬਹੁਤ ਪੀ ਪੀ ਦੇਖ ਲਈ। ਤੇ ਹੁਣ ਫਿਰ ਆਪਣੇ ਵਾਲੇ ਕੌਲੇ ਹੀ ਚੱਲਣਗੇ ਬਸ, ਉਹ ਗੈਸ ਜੇ ਮਿਲ ਜਾਣ। ਇੱਥੋਂ ਵੀ ਪੁੱਛਿਆ ਸੀ, ਇੱਥੇ ਬਾਜ਼ਾਰ ਦੂਰ ਹੈ, ਰਾਹ 'ਚੋਂ ਖੜੇ ਜੋ ਕਿਤੋਂ ਲੈ ਲਾਂਗੇ, ਕਿਤੇ ਬਾਜ਼ਾਰ ਬਜ਼ੂਰ ਭਾਂਡਿਆਂ ਵਾਲੀ ਦੁਕਾਨ ਆਈ, ਉੱਥੋਂ ਮਿਲ ਜਾਂਦੇ ਆ, ਉਹ ਆਮ ਹੀ ਮਿਲ ਜਾਂਦੇ ਆ, ਉੱਥੋਂ ਲਵਾਂਗੇ।
ਠੀਕ ਹੈ। ਤੇ ਇੱਧਰ ਆਪਾਂ ਬਾਈ ਕੋਲੇ ਤੜਕੇ ਤੜਕੇ ਨਿਰਣੇ ਕਾਲਜ ਆਣ ਕੇ ਕੁੰਡੀ ਖੜਕਾਤੀ ਸੀ ਵੀ ਬਾਈ ਉੱਠੋ ਤੇ ਅਸੀਂ ਨਹਾਉਣਾ ਹੈ ਤੇ ਫੋਨ ਫਾਨ ਚਾਰਜ ਕਰਨੇ ਆ ਤੇ ਫਿਰ ਆਪਾਂ ਜਿਹੜਾ ਸਫ਼ਰ ਆਪਾਂ ਅੱਗੇ ਦਾ ਸ਼ੁਰੂ ਕਰਨਾ ਹੈ। ਤੇ ਆਪਾਂ ਰਾਤ ਬਈ ਸਾਰੀ ਰਾਤ ਆਪਾਂ ਜਾਗ ਕੇ ਲੰਘਾਈ ਆ, ਬਿਟਰ ਬਿਟਰ ਜਾਗ ਹੀ ਗਏ। ਤੇ ਜਿਹੜੀ ਗੱਲਬਾਤ ਸੀ ਤੁਹਾਡੇ ਨਾਲ ਦਰਸ਼ਨ ਕਰਾਉਣੇ ਸੀ ਇਹ ਪ੍ਰੇਮਾ ਮਹਾਰਾਜ ਜੀ ਦੇ, ਉਹ ਆਪਾਂ ਦਰਸ਼ਨ ਕਰਾਤੇ ਆ। ਤੇ ਹੁਣ ਆਪਾਂ ਸਫ਼ਰ ਅੱਗੇ ਦਾ ਸ਼ੁਰੂ ਕਰਦੇ ਆ। ਵਾਹਿਗੁਰੂ ਜੀ ਸਫ਼ਰ ਸੁਖਦਮਈ ਰੱਖੇ ਤੇ ਤੁਹਾਨੂੰ ਅੱਗੇ ਸਫ਼ਰ ਦਿਖਾਉਂਦੇ ਰਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਤੇ ਵੀ ਨਵੇਂ ਆਏ ਤਾਂ ਟੱਕ ਦੇਣੀ ਫੋਲੋ ਜ਼ਰੂਰ ਕਰ ਲਿਓ। ਤੇ ਜੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਤੇ ਇੱਕ ਪਿਆਰਾ ਕਮੈਂਟ ਕਰਕੇ ਲਾਈਕ ਕਰਕੇ ਜ਼ਰੂਰ ਜਾਇਓ। ਬਾਏ ਬਾਏ ਲੁਧਿਆਣੇ ਵਾਲਿਓ। ਤੇ ਇੱਧਰ ਆਪਣੇ ਹਰਪਾਲ ਬਾਈ ਤੇ ਬਿੱਟੂ ਬਾਈ ਵਰਿੰਦਾਵਨ ਦੀਆਂ ਸੜਕਾਂ ਨੀਵੀਆਂ ਕਰੀ ਜਾਂਦੇ ਆ, ਕਿਤੇ ਗੁਰਦੁਆਰਾ ਸਾਹਿਬ ਤੋਂ ਆ ਜਾਂਦੇ ਆ ਤੇ ਕਿਤੇ ਵਾਪਿਸ ਚਲੇ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆ ਤੇ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆ। 2 ਦਿਨ ਪਹਿਲਾਂ ਆਪਾਂ ਐਸੇ ਸ਼ਹਿਰੋਂ ਤੇ ਐਸੇ ਗੁਰਦੁਆਰਾ ਸਾਹਿਬ ਤੋਂ ਐਸੇ ਟਾਈਮ ਆਪਾਂ ਗਏ ਸੀਗੇ ਆਗਰਾ ਦਿੱਲੀ ਰੋਡ ਤੇ। 2 ਦਿਨਾਂ ਬਾਅਦ ਐਸੇ ਟਾਈਮ ਤੇ ਉਸੇ ਸ਼ਹਿਰ ਆਪਾਂ ਪੁੱਠੇ ਆ ਗਏ ਆ। ਬਿੱਟੂ ਬਾਈ, ਆਹ ਰੋਡਾਂ ਉੱਤੋਂ ਦੀ ਆਪਾਂ 2 ਦਿਨ ਪਹਿਲਾਂ ਇੱਥੋਂ ਦੀ ਗਏ ਸੀ, ਆਹੀ ਟਾਈਮ ਸੀ ਆ, ਤੇ ਉਹੀ 2 ਦਿਨਾਂ ਬਾਅਦ ਆਪਾਂ ਉਸੇ ਰੋਡਾਂ ਉੱਤੋਂ ਦੀ ਤੇ ਉਸੇ ਟਾਈਮ ਹੀ ਗੁਰਦੁਆਰਾ ਸਾਹਿਬ ਦੇ ਮੂਹਰੇ ਆਣ ਕੇ ਗੱਡੀਆਂ ਬ੍ਰੇਕ ਮਾਰਤੀਆਂ। ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਵਰਿੰਦਾਵਨ ਮਥੁਰਾ। ਆਪਾਂ ਆਏ ਹਾਂ ਅੱਜ ਵਰਿੰਦਾਵਨ ਤੋਂ ਮਥੁਰਾ ਸ਼ਹਿਰ ਵਿੱਚ ਤੇ ਹੁਣ ਆਪਣਾ ਅੱਗੇ ਦਾ ਸਫ਼ਰ ਹੈ ਜਿਹੜਾ ਆਗਰਾ ਵੱਲ ਹੈ। ਤੇ ਆਗਰਾ ਇੱਥੋਂ 65 ਕੁ ਕਿਲੋਮੀਟਰ ਦੇ ਲਵੇ ਤਵੇ ਹੈਗਾ, ਹੈ ਨਾ ਬਿੱਟੂ ਬਾਈ? ਤੇ ਹੁਣ ਜਿਹੜੀ ਗੱਲ ਕਰੀਏ ਮੌਸਮ ਦੀ, ਪਹਿਲਾਂ ਦੁਪਹਿਰੇ ਜੇ ਤਾਂ ਕਿਣਮਿਣ ਜੀ ਹੁੰਦੀ ਰਹੀ ਤੇ ਮੌਸਮ ਸੋਹਣਾ ਸੀ ਆ, ਬੱਦਲਵਾਈ ਸੀ। ਤੇ ਹੁਣ ਆ ਜਿਹੜੀ ਗਰਮੀ ਖਾਸੀ ਹੋਈ ਪਈ ਹੈ ਤੇ ਗੁੰਮ ਜਾਣੀ ਕਹਿ ਸਕਦੇ ਕਿ ਜਿਹਨੂੰ ਵੀ ਹਵਾ ਜੀ ਰੁਕ ਜਾਂਦੀ ਹੈ, ਉਹ ਗੱਲਬਾਤ ਹੋਈ ਪਈ ਹੈ। ਨਾ ਕਿਸੇ ਪਾਸੇ ਹਵਾ ਚੱਲਦੀ ਹੈ ਤੇ ਮਤਲਬ ਕਿ ਪਸੀਨਾ ਟਕਾ ਕੇ ਆਇਆ ਪਿਆ ਸਰੀਰ ਨੂੰ, ਵੀ ਐਵੇਂ ਕਹਿ ਸਕਦੇ ਆ ਵੀ ਟੀ-ਸ਼ਰਟਾਂ ਗੱਚੋ ਗੱਚ ਹੋਈਆਂ ਪਈਆਂ ਪਸੀਨੇ ਨਾਲ। ਤੇ ਆਪਾਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਦੇ ਆਂ ਤੇ ਸਫ਼ਰ ਦੇ ਨਾਲ ਬਣੇ ਰਹੋ, ਕਿਹੋ ਜੀ ਗੱਲਬਾਤ ਹੁੰਦੀ ਹੈ ਸਫ਼ਰ 'ਚ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਚੱਲਦੇ ਆਂ ਫਿਰ ਅੱਗੇ ਦੇ ਸਫ਼ਰਾਂ 'ਚ। ਲੋ ਜੀ, ਆਪਾਂ ਭਾਂਡੇ ਟਿੰਡੇ ਵਾਲੀ ਦੁਕਾਨ ਤੇ ਆ ਗਏ ਤੇ ਜਿਹੜੀ ਗੱਲਬਾਤ ਕਰਦੇ ਸੀ ਤਵੇ ਦੀ, ਤਵੇ ਹੀ ਤਵੇ, ਤੇ ਬਾਈ ਦੇ ਹੱਥ 'ਚ ਫੜਿਆ ਹੋਇਆ ਤਵਾ। ਤੇ ਆਪਾਂ ਅੱਜ ਤਵਾ ਲੈ ਲਿਆ, ਇਹ 170 ਰੁਪਈਆਂ ਦਾ ਬਾਈ। ਤੇ ਲੋ ਜੀ, ਆਪਾਂ ਤਵਾ ਲੈ ਲਿਆ ਜਿਹੜਾ ਬਿੱਟੂ ਬਾਈ ਨੇ ਤੇ ਈਸ਼ੂ ਬਾਈ ਨੇ ਤੇ ਹਰਪਾਲ ਨੇ, ਇਹਨਾਂ ਤਿੰਨਾਂ ਚੋਂ ਪਤਾ ਨਹੀਂ ਕਿਹੜੇ ਨੇ ਗਮਾਤਾ ਸੀਗਾ। ਤੇ ਉਦਣ ਆਟਾ ਵਿਚਾਰਾ ਇਕੱਲਾ ਹੀ ਰਹਿ ਗਿਆ ਸੀਗਾ ਤੇ ਹਰਪਾਲ ਬਾਈ ਦੀਆਂ ਜਿਹੜੀਆਂ ਗੋਲ ਗੋਲ ਰੋਟੀਆਂ ਵਾਲਾ ਸੁਪਨਾ ਵੀ ਵਿਚਾਲੇ ਰਹਿ ਗਿਆ ਸੀਗਾ, ਤੇ ਉਹ ਆਪਾਂ ਅੱਜ ਮੈਨੂੰ ਲੱਗਦਾ ਪੂਰਾ ਹੋਊਗਾ, ਕਿਉਂਕਿ ਗੱਲਬਾਤ ਇਹ ਹੈ ਕਿ ਅੱਗੇ ਜਿਹੜਾ ਸਫ਼ਰ ਆਪਣਾ 70 ਕਿਲੋਮੀਟਰ ਦਾ ਹੈ ਤੇ ਉਹ ਟਾਈਮ ਵੀ ਕਾਫੀ ਹੋ ਗਿਆ ਤੇ ਆਪਾਂ ਨੂੰ ਲੱਗਦਾ ਅੱਜ ਰਾਹ ਵਿਚਾਲੇ ਹੀ ਕਿਤੇ ਟੈਂਟ ਕੱਢਣਾ ਪਊਗਾ, ਹਨਾ ਬਿੱਟੂ ਬਾਈ?
ਹਾਂ,
ਅੱਜ ਮੈਨੂੰ ਲੱਗਦਾ ਟੈਂਟ ਟੁੰਟ ਲਾਉਣਾ ਹੀ ਪਊਗਾ ਕਿਸੇ ਪਾਸੇ।
4:25 ਹੋਇਆ ਜੇ।
ਤੇ ਕਿੰਨੇ ਕਿਲੋਮੀਟਰ ਪਿਆ ਇਹ?
7, 7:30, 7:30 ਤੱਕ ਆਪਾਂ ਚੱਲ ਸਕਦੇ, ਨਹੀਂ ਖੜਾ ਹੁੰਦਾ ਜੇ।
ਹਾਂ, ਜਿੰਨਾ ਪੈਂਡਾ ਨਿਬੇੜਿਆ ਗਿਆ ਨਿਬੇੜਾਂਗੇ ਜਿੱਥੇ ਤੱਕ ਪਹੁੰਚੇ ਤਾਂ।
7 ਕਿਲੋ 7 ਕਿਲੋਮੀਟਰ ਹੋਰ ਪਿਆਗਾ, ਬਾਬਾ ਕੱਢ ਦਾਂਗੇ।
ਹਾਂ, ਤੇ ਸਿਲੰਡਰ ਆ ਜਿਹੜੇ ਆਪਣੇ ਤਵਾ ਤੇ ਲੈ ਲਿਆ, ਜਿਹੜੇ ਸਿਲੰਡਰ ਸੀਗੇ ਉਹ ਛੋਟੇ ਜਿਹੇ ਗੈਸ ਜਿਹੇ ਹੁੰਦੇ ਗਏ ਆ ਕੱਦੂ ਜਿਹੇ, ਉਹ ਰਹਿ ਗਏ ਬਾਈ ਹੋਰਾਂ ਕੋਲੇ, ਉਹ ਤਾਂ ਮਿਲੇ ਨਹੀਂਗੇ। ਸਮਾਂ ਅੱਜ ਦਾ 5:30 ਹੋ ਗਿਆ ਤੇ ਆਪਾਂ ਇਸ ਟਾਈਮ ਬਾਗ ਪਿੰਡ ਦੇ ਵਿੱਚ ਖੜੇ ਆ ਤੇ ਇਹਦੇ ਕੋਲ ਦੀ ਹਾਈਵੇ ਲੰਘਦਾ ਤੇ ਚੋਬਰਾਂ ਡਿਊਟੀ ਦੇਤੀ, ਕਹਿੰਦੇ ਪਾਣੀ ਦੀ ਬੋਤਲ ਭਰ ਕੇ ਲਿਆ, ਅੱਜ ਆਪਾਂ ਚਾਹ ਬਣਾਵਾਂਗੇ। ਤੇ ਇੱਥੇ ਹੋਟਲ ਹਾਟਲ ਘੱਟ ਹੀ ਮਿਲਦੇ ਆ। ਤੇ ਅੱਜ ਫਿਰ ਸਮਾਨ ਸੱਲਾ ਚੋਬਰਾਂ ਨੇ ਕੱਢ ਹੀ ਲਿੱਤਾ ਕਈ ਦਿਨਾਂ ਬਾਅਦ, ਹਨਾ ਬਿੱਟੂ ਬਾਈ? ਖੋਲ ਲਈ ਪਟਾਰੀ ਅੱਜ ਫਿਰ ਸਮਾਨ ਸੱਲੇ ਵਾਲੀ।
ਉਹ ਕੌਲਿਆਂ ਬਿਨਾ ਕਾਹਨੂੰ ਸਰਦਾ ਹੈਗਾ।
ਤੇ ਨਾਲੇ ਆਪਾਂ ਵੇਲਾ ਜਿਹੜਾ 5:30 ਦਾ ਹੋ ਗਿਆ ਤੇ ਆਪਾਂ ਇਸ ਟਾਈਮ ਬਾਗ ਪਿੰਡ ਦੇ ਵਿੱਚ ਖੜੇ ਆ ਤੇ ਚੋਬਰਾਂ ਡਿਊਟੀ ਦਿੱਤੀ, ਕਹਿੰਦੇ ਪਾਣੀ ਦੀ ਬੋਤਲ ਭਰ ਕੇ ਲਿਆ। ਮੈਂ ਕਿਹਾ ਚਲੋ ਭਰ ਲਿਆਉਂਦੇ ਆ ਬਾਈ, ਤੁਹਾਡੀ ਗੱਲ ਸਿਰ ਮੱਥੇ। ਤੇ ਇਧਰੋਂ ਚੋਬਰ ਦੇ cycle ਤੇ ਟੰਗਿਆ ਹੋਇਆ ਦੁੱਧ। ਤੇ ਅੱਜ ਗੱਲਬਾਤ ਬਈ ਮੈਨੂੰ ਲੱਗਦਾ ਪਟਾਰੀਆਂ ਪਟੂਰੀਆਂ ਚੋਬਰ ਖੋਲੀ ਜਾਂਦੇ ਆ, ਸਮਾਨ ਸੱਲਾ ਕੱਢੀ ਜਾਂਦੇ ਆ ਕੋਲ ਐ। ਤੇ ਇੱਧਰ ਚੋਬਰ ਕੁਲਜੀ ਕੁਲਜੀ ਜਾਂਦਾ। ਲੈ ਵੀ ਚੱਕ, ਸਰਾਣੇ ਰੱਖਿਆ ਸਿਲੰਡਰ ਤੇ ਕੋਲੇ ਪਿਆ ਟੋਪੀਆ ਤੇ ਟੋਪੀਏ ਦੇ ਉੱਤੇ ਰੱਖੀ ਹੈ ਪਲੇਟ। ਇੱਧਰ ਉਸਤਾਦ ਬੈਗ ਨੂੰ ਚੁੰਬੜਿਆ ਖੜਾ ਤੇ ਕੁਲਝੀ ਜਾਂਦਾ ਕਦੋਂ ਦਾ, ਪਤਾ ਨਹੀਂ ਕੀ ਲੱਭੀ ਜਾਂਦਾ, ਨਾ ਕੁਛ ਦੱਸਦਾ ਤੇ ਕਿਸੇ ਉਧਰਲੇ ਬੈਗ ਨੂੰ ਹੋ ਜਾਂਦਾ, ਕਿਤੇ ਉਧਰਲੇ ਬੈਗ ਨੂੰ ਹੋ ਜਾਂਦਾ। ਦੱਸ ਤਾਂ ਸਹੀ, ਮੂੰਹੋਂ ਫੁੱਟ ਤਾਂ ਲੈ ਵੀ ਤੈਨੂੰ ਕੀ ਚਾਹੀਦਾ।
ਗੁੜ ਚਾ।
ਗੁੜ ਚਾਹ ਚਾਹੀਦੀ ਹੈ ਕਿ? ਉਹ ਤਾਂ ਫਿਰ ਤੁਹਾਨੂੰ ਹੀ ਪਤਾ ਹੋਣਾ ਚਾਹੀਦਾ। ਗੱਟਾ ਜਿਹਾ ਹੈਗਾ ਇੱਕ, ਉਹਦੇ ਵਿੱਚ ਪਤਾ ਨਹੀਂ ਸਮਾਨ ਸੱਲਾ ਖਾਸਾ ਹੀ ਰੱਖੀ ਬੈਠੇ ਪਤੰਦਰ। ਲੈ ਵੀ ਅੱਜ ਫਿਰ ਕਹਿੰਦੇ ਚਾਹ ਬਣੂਗੀ ਤੇ ਬਾਟੇ ਭਰ ਭਰ ਪੀਣੀ ਆਪਾਂ। ਕਈ ਦਿਨਾਂ ਹੀ ਕੜਲ ਕੱਢ ਲਾਂਗੇ, ਕੱਪੀਆਂ ਨਾਲ ਕਿੱਥੇ ਸਵਾਦ ਆਉਂਦਾ ਜਿਹੜੇ ਬਾਟੀਆਂ 'ਚ ਪੀਣੀ ਗਿੱਝੇ ਹੋਵੇ ਤਾਂ। ਚਲੋ ਫਿਰ ਬਣਾਉਂਦੇ ਆ ਚਾਹ ਤੇ ਫਿਰ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਪਾਲ ਬਾਈ ਦੀ ਤੇ ਨੀਸ਼ੂ ਬਾਈ ਦੀ ਸਤਿ ਸ੍ਰੀ ਅਕਾਲ ਬੁਲਾ ਦਈਏ। ਤੜਕੇ ਵਾਲੀ ਸਤਿ ਸ੍ਰੀ ਅਕਾਲ ਨਹੀਂ, ਬਿੱਟੂ ਬਾਈ ਨਾਲ ਤਾਂ ਵਾਰਤਾਲਾਪ ਵਾਹਵਾ ਚੱਲੀ ਆ। ਸਤਿ ਸ੍ਰੀ ਅਕਾਲ ਹਰਪਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਬਾਈ।
ਮੈਂ ਤੁਹਾਨੂੰ ਨਹੀਂ ਪੁੱਛਿਆ ਜੀ, ਮੈਂ ਆਪਣੇ ਭਾਈਆਂ ਨੂੰ ਪੁੱਛਿਆ ਸੀਗਾ।
ਅੱਛਾ, ਠੀਕ ਹੈ, ਠੀਕ ਹੈ।
ਤੇ ਭਾਈ ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇਰੀ ਛੰਨੇ ਦਾ ਤਾਂ ਮੈਨੂੰ ਪਤਾ ਹੀ ਆ ਵੀ ਤੂੰ ਠੀਕ ਠਾਕ ਹੀ ਰਹਿਣਾ ਗਾ।
ਅੱਛਾ,
ਚਲੋ ਮਿਲਦੇ ਆ ਬਈ, ਚਾਹ ਵੀ ਦਿਖਾਉਣਾ ਤੁਹਾਨੂੰ ਚਾਹ ਕਿਵੇਂ ਬਣਦੀ ਆ ਜੀ।
ਤੇ ਤੂੰ ਕਿਵੇਂ ਉਲਝੀ ਜਾਂਦਾ ਇੱਧਰ?
ਉਹ ਯਾਰ ਮੈਂ ਉਹ ਕੋਈ ਰੱਖਿਆ ਸੀਗਾ ਇੱਥੇ ਯਾਰ।
ਸਿਲੰਡਰ ਜਿਹਾ ਰੱਖਿਆ ਸੀ ਅਜੇ?
ਉਹ ਨਹੀਂ, ਸੀਮੈਂਟ ਦੀ ਬੋਰੀ ਰੱਖੀ ਸੀ ਇਹ 'ਚ ਯਾਰ।
ਹਾਂ, ਅੱਛਾ ਠੀਕ ਹੈ। ਤੇ ਇੱਧਰ ਆਪਣੇ ਨੀਸ਼ੂ ਬਾਈ। ਸਤਿ ਸ੍ਰੀ ਅਕਾਲ ਨੀਸ਼ੂ ਬਾਈ, ਹੋਰ ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ। ਬਸ ਵਧੀਆ, ਬਾਬੇ ਦੀ ਕਿਰਪਾ ਹੈ, ਮਿਹਰ ਹੈ, ਚੜ੍ਹਦੀ ਕਲਾ।
ਅੱਛਾ ਠੀਕ ਹੈ, ਠੀਕ ਹੈ, ਚਲੋ ਵਧੀਆ ਚਾਹੀਦਾ।
ਪਾਣੀ ਦਿਓ ਜੀ।
ਲਓ ਪਾਣੀ ਪੀਓ ਪਹਿਲਾਂ। ਤੇ ਆਪਾਂ ਹੁਣ ਚਾਹ ਬਣਾਉਂਦੇ ਆ, ਚਾਹ ਪੀ ਕੇ ਫੇਰ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤੇ ਗੱਡੀਆਂ ਚਾਰੇ ਲਾਈਨ ਚ ਲਾ ਰੱਖੀਆਂ ਇੱਕ ਵਾਢੇ ਨਾਲ। ਚਾਹ ਦੀ ਜ਼ਿੰਮੇਵਾਰੀ ਬਿੱਟੂ ਬਾਈ ਨੂੰ ਦਿੱਤੀ ਹੈ। ਤੇ ਪਤੰਦਰ ਖੰਜਾ ਖੁੱਲਿਆ ਜਿਹਾ ਚ ਵੜਿਆ ਬੈਠਾ ਹੈਗਾ, ਤੇ ਪਤਾ ਨਹੀਂ ਪਿਆਊਗਾ ਕਿ ਨਹੀਂ ਪਿਆਊਗਾ। ਕਹਿੰਦਾ ਹਵਾ ਦੇ ਬੁੱਲੇ ਬਾਹਲੇ ਲੱਗੀ ਜਾਂਦੇ ਆ। ਤੇ ਆ ਬੈਠਾ ਸਿਲੰਡਰ ਜਾਂ ਕਿਤੇ ਘੱਟ ਕਰ ਲੈਂਦਾ ਤੇ ਕਿਤੇ ਵੱਧ ਕਰ ਲੈਂਦਾ। ਪਿਆਊਂਗਾ ਅੱਜ ਚਾਹ ਕਿ ਨਹੀਂ ਪਿਆਉਂਦਾ?
ਕੌਫੀ ਪਿਆਵਾਂਗੇ ਤੈਨੂੰ, 10 ਪੋਚ ਪਾਤੇ ਕੌਫੀ ਦੇ। cycle ਚਲਾਉਣਾ ਨਾ ਹੁਣ ਰਾਤ ਨੂੰ, ਅੱਖਾਂ ਜੀਆਂ ਬੰਦ ਹੋਈ ਜਾਂਦੀਆਂ।
ਤੇ ਇੱਧਰ ਚੋਬਰ ਵਾਲੇ ਤੇ ਵਾਲਾ ਦਵਾਈ ਹੁੰਦਾ, ਤੇ ਮੈਨੂੰ ਲੱਗਦਾ ਇਹ ਚਾਹ ਨਹੀਂ ਬਣਾਉਂਦਾ, ਕਾੜਾ ਬਣਾਉਂਦਾ ਹੈਗਾ, ਜੈਸਾ ਹੁਣ ਲੱਗਿਆ ਪਿਆ ਹੈਗਾ। ਸਿਲੰਡਰ ਵੀ ਗੱਲਬਾਤ ਖਾਸੀ ਹੈ, ਜਿਵੇਂ ਮਰੋੜਦੀ ਉਵੇਂ ਅੱਗ ਤੇਜ਼ ਹੋ ਜਾਂਦੀ ਹੈ। ਤੇ ਜਲਦੀ ਵਾਲੇ ਵਾਲ ਦਵਾਲਾ, ਤੇ ਚਾਹ ਦੀ ਤਲਬ ਬਹੁਤ ਲੱਗੀ ਖੜੀ ਹੈ, ਤੇ ਕਈ ਦਿਨ ਹੋ ਗਏ ਬਾਟੀਆਂ 'ਚ ਪੀਤੀ ਨਹੀਂ ਗੀ, ਸਬਰ ਜਿਹਾ ਨਹੀਂ ਹੋਈ ਜਾਂਦਾਗਾ। ਲਿਆ ਦਵਾ ਦਾ ਵਾਲਾ ਦਵਾ ਕੇ, ਮੈਂ ਕੋਲੇ ਕੱਢ ਲੈ, ਤੂੰ ਲੈ ਕੇ ਆ ਦਵਾ।
ਕੱਢ ਕੱਢ ਕੌਲੇ ਕੱਢ ਬੈਗ ਚੋਂ ਕਰਾਂ।
ਜਦੋਂ ਦੇ ਆਪਾਂ ਮਥੁਰਾ ਸ਼ਹਿਰ ਵਿੱਚੋਂ ਬਾਹਰ ਨਿਕਲ ਕੇ NH 1 national highway ਤੇ ਜਦੋਂ ਦੀਆਂ ਗੱਡੀਆਂ ਆਪਣੀਆਂ ਚੜਾਈਆਂ ਨੇ, ਉਦੋਂ ਦੇ ਓਵਰ ਬ੍ਰਿਜ ਜਾਂ ਆਪਾਂ ਪੰਜਾਬੀ ਚ ਕਹੀਏ ਪੁਲ ਖਹਿੜਾ ਹੀ ਨਹੀਂ ਛੱਡਦੇਗੇ। ਹੁਣ ਤਾਂ ਉਹ ਗੱਲਬਾਤ ਹੋਈ ਪਈ ਹੈ ਵੀ ਜ਼ੋਰ ਪਰਖਿਆ ਜਾਣਾ, ਦੋ ਬਦਾਮ ਵੱਧ ਭਿਉਂ ਕੇ ਖਾਣੇ ਜੱਟਾ ਸ਼ੁਰੂ ਕਰ ਦੇ। 7:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆ NH 1 national highway ਤੇ। ਤੇ ਜਿਹੜਾ ਆਪਣਾ ਸਫ਼ਰ ਹੈ ਹਜੇ 33 ਕਿਲੋਮੀਟਰ ਪਿਆ ਇੱਥੋਂ। ਤੇ ਇੱਧਰ ਦੇਖਾਂਗੇ ਤੇ ਬਾਈ ਜੀ ਆਏ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਆਲ ਇੰਡੀਆ ਟੂਰ ਕਰੀ ਜਾਂਦੇ ਬਾਈ ਜੀ।
ਕਿੰਨੇ ਦਿਨ ਹੋ ਗਏ ਵੀਰੇ?
ਮੈਨੂੰ 3 ਮਹੀਨੇ ਨੇੜੇ ਤੇੜੇ ਹੋ ਚੱਲੇ ਬਾਈ।
3 ਮਹੀਨੇ।
ਹਾਂਜੀ,
ਕਿੱਥੇ ਚੱਲੇ?
ਪੰਜਾਬ ਤੋਂ ਚੱਲੇ ਮੈਂ, ਬਠਿੰਡੇ ਤੋਂ ਬਾਈ। ਹਾਂਜੀ, ਤੇ ਆਪਾਂ ਬਾਈ ਕਿੱਥੋਂ ਦੀ ਯਾਤਰਾ ਕਰੀ ਜਾਂਦੇ ਆ?
मैं कर कानपुर से ही, वृंदावन से कानपुर।
ਹਾਂਜੀ, ਕਾਨਪੁਰ ਦੀ ਕਰੀ ਜਾਂਦੇ ਹੋ। ਤੇ ਕਿੰਨੇ ਦਿਨ ਹੋ ਗਏ ਘਰੋਂ ਬਾਈ ਚੱਲਿਆਂ ਨੂੰ?
मैनू भाई आज पहला दिन है।
ਪਹਿਲਾ ਦਿਨ ਹੈ। ਤੇ ਕਿੰਨੇ ਕਿਲੋਮੀਟਰ ਸਫ਼ਰ ਕੀਤਾ ਬਾਈ?
मैनू आज चलिया मैं 35 किलोमीटर चल पड़ा अभी, और अभी और चल जाना है 2-4 किलोमीटर और, मतलब 40 के आसपास पहुंच जाना है।
35 ਕਿਲੋਮੀਟਰ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਆਪਣਾ ਨਾਮ ਕੀ ਹੈ? ਨਾਮ ਪੁੱਛਣਾ ਭੁੱਲ ਗਿਆ।
मेरा नाम भाई संजय सैनी है।
ਸੰਜੇ ਸੈਣੀ। ਤੇ ਇੱਧਰ ਯਾਤਰਾ ਬਈ ਕਿਸ ਮਕਸਦ ਵਾਸਤੇ?
इधर यात्रा वीरे मैं गुरु दर्शन करने जा रहा हूँ कानपुर।
ਗੁਰੂ ਦਰਸ਼ਨ ਕਰਨ ਚੱਲੇ ਹੋ ਕਾਨਪੁਰ। ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ ਹੈ ਬਈ, ਤੁਹਾਡੀ ਯਾਤਰਾ ਸੁਖਦਮਈ ਹੋਵੇ ਤੇ ਵਾਹਿਗੁਰੂ।
एक वीरे और आ रहा था पीछे।
cycle ਤੇ?
आओ।
ਹਾਂ ਆ ਗਿਆ ਬਈ, ਹੋ ਰਿਹਾ। ਅਸੀਂ 4 ਜਣੇ ਆ ਬਈ ਟੋਟਲ।
अच्छा, आप पहले निकले थे तो मैं वहाँ बैठा था, मैंने देखा था, फिर एक वीरा और निकलिया।
ਹਾਂਜੀ ਬਈ। ਠੀਕ ਹੈ, ਠੀਕ ਹੈ, ਠੀਕ ਹੈ ਬਈ। ਬਈ ਜਿਵੇਂ ਆਪਾਂ ਹਾਈਵੇ ਤੇ ਚੱਲਦੇ ਆ ਜਦੋਂ, ਤੇ ਆਸੇ-ਪਾਸੇ ਫਿਰ ਨਿਗਾਹ ਨਹੀਂ ਰੱਖਦੇ, ਕਿਉਂਕਿ ਟ੍ਰੈਫਿਕ ਬਹੁਤ ਹੁੰਦਾ, ਸਾਧਨ ਬਹੁਤ ਚੱਲਦੇ ਆ ਤੇ ਤੇਜ਼ ਵੀ ਹੁੰਦੇ ਆ ਇੱਥੇ।
आओ। नहीं वीरे अभी पंजाब की गड्डियाँ गई थी गुरुद्वारे वाली, तो कितने गई हैं?
ਠੀਕ ਹੈ ਬਈ, ਠੀਕ ਹੈ। ਜਿਹੜੀਆਂ ਦੋ cycle ਹੋਰ ਗਏ ਜਿਹੜੇ
cycle नहीं करा, गड्डियाँ गई हैं, गड्डियाँ।
ਪੰਜਾਬ ਦੀਆਂ, ਉਹ ਬਈ ਆਪਾਂ ਨੂੰ ਨਹੀਂ ਪਤਾ ਕਿੱਧਰ ਗਈਆਂ, ਕਿੱਧਰ ਸਫ਼ਰਾਂ 'ਚ ਨਿਕਲੀਆਂ, ਕਿਉਂਕਿ ਆਪਾਂ ਜਦੋਂ ਆਪਦੀਆਂ ਗੱਡੀਆਂ ਚਲਾਉਂਦੇ ਹਾਂ cycle, ਤੇ ਉਦੋਂ ਆਪਾਂ ਰੋਡ ਤੇ ਹੀ ਧਿਆਨ ਦਿੰਦੇ ਆ ਬਈ, ਕਿਉਂਕਿ ਸਾਧਨ ਬਹੁਤ ਚੱਲਦੇ ਆ, ਰਾਤ ਦਾ ਵੇਲਾ ਹੈ ਤੇ ਤੁਹਾਨੂੰ ਪਤਾ ਹੀ ਹੈ।
आहो।
ਤੇ ਇਸ ਕਰਕੇ ਆਪਾਂ ਖਾਸ ਕਰਕੇ ਧਿਆਨ ਰੱਖਦੇ ਹਾਂ ਵੀ ਇੱਧਰ ਉੱਧਰ ਨਾ ਧਿਆਨ ਦਈਏ, ਵੀ ਰੋਡ ਤੇ ਧਿਆਨ ਰੱਖੀਏ। ਇਹ ਗੱਲਬਾਤ ਹੈ। ਤੇ ਬਾਈ ਤੁਹਾਡੀ ਯਾਤਰਾ ਸੁਖਦਮਈ। ਹੋਟਲ ਤੇ ਆਪਾਂ ਦੁੱਧ ਫੜਨ ਵਾਸਤੇ ਰੁਕੇ ਸੀ ਕਿ ਅੱਗੇ ਆਪਾਂ ਚਾਹ ਚੂ ਬਣਾ ਲਾਂਗੇ, ਆਪਦੀ ਪੀ ਲਾਂਗੇ ਘੁੱਟ ਘੁੱਟ। ਇਧਰੋਂ ਨੀਸ਼ੂ ਬਾਈ ਬੋਲਿਆ, ਕਹਿੰਦਾ ਵੀ ਆਪਾਂ ਅੱਧਾ ਘੰਟਾ ਰੈਸਟ ਕਰ ਲਈਏ ਤੇ ਨਾਲੇ ਆਪਾਂ ਫੋਨ ਚਾਰਜ ਲਾ ਲਈਏ। ਤੇ ਸਾਰੇ ਕਹਿੰਦੇ ਵੀ ਕਰ ਲੈਨੇ, ਚਲੋ ਅੱਧਾ ਘੰਟਾ ਰੈਸਟ। ਤੇ ਫੋਨ ਫਾਨ ਚਾਰਜ ਲਾਏ ਸੀਗੇ ਤੇ 5 ਮਿੰਟ ਹੋਏ ਸੀ ਬੈਠੇ ਸੀਗੇ, ਤੇ ਇਧਰੋਂ ਰੱਬ ਨੇ ਆਪਦੇ ਵਾਲੀ ਰੇਸ ਚੱਕਤੀ ਤੇ ਕਿਣ ਮਿਣ ਸ਼ੁਰੂ ਹੋ ਗਈ। ਤੇ ਮੌਸਮ ਆ ਜਿਹੜਾ ਠੰਡਾ ਸੀਗਾ, ਤੇ ਉਹਦੇ ਕਰਕੇ ਆਪਣੇ ਸਾਰੇ ਤਿੰਨੇ ਚੋਬਰ ਲਾਮਲੇਟ ਹੋ ਗਏ, ਕੋਈ ਸੁਰਤ ਨਹੀਂ ਗੀ, ਜਮਾਂ ਸੁੱਤੇ ਪਏ ਆ ਘੁੱਕ। ਤੇ ਇੱਧਰ ਆਪਣੇ ਦੋਨੇ cycle ਆ ਇੱਧਰ ਲਾਏ ਪਏ ਆ, ਤੇ ਇੱਕ ਪਾਸੇ ਆ ਤੇ ਇੱਕ ਬਾਹਰ ਹੀ ਖੜਾ, ਉਹਨੂੰ ਢੱਕਤਾ ਆਪਾਂ। ਆਪਣੇ ਕੋਲ ਛੋਟੀ ਜਿਹੀ ਤਰਪਾਲ ਸੀ, ਉਹਦੇ ਕਰਕੇ ਢੱਕ ਕੇ ਤੇ ਆਪਾਂ ਬਾਹਰ ਹੀ ਖੜਾ ਰੱਖਿਆ ਹੈਗਾ। ਤੇ ਇੱਧਰੋਂ ਰੱਬ ਵੀ ਜੋ ਜੀ ਕਰਦਾ ਆਪਦੀਆਂ ਅੱਖਾਂ ਜਿਹੀਆਂ ਝਮਕਾ ਲੈਂਦਾ ਤੇ ਬੁਝਾ ਦਿੰਦਾ ਹੈਗਾ। ਇਹ ਗੱਲਬਾਤ ਹੈ। ਤੇ ਰੋਡ ਦੀ ਗੱਲ ਕਰੀਏ, ਰੋਡ ਸਾਰੀ ਰਾਤ ਹੀ ਇਹ ਵਗਦੀ ਰਹਿੰਦੀ ਹੈ ਸੋਹਣੀ, ਆਵਾਜਾਈ ਕਾਫੀ ਹੈ ਇਸ ਰੋਡ ਤੇ, ਤੇ ਲਾਈਟਾਂ ਲੂਟਾਂ ਵੀ ਬਹੁਤ ਲੱਗੀਆਂ ਹੋਈਆਂ ਇਸ ਰੋਡ ਤੇ। ਬਾਕੀ ਇਹੋ ਜਿਹਾ ਕੋਈ ਚੱਕਰ ਨਹੀਂ ਹੈ ਵੀ ਜਿਵੇਂ ਆਪਾਂ ਰਾਤ ਨੂੰ ਕੋਈ ਸਫ਼ਰ ਕਰਨਾ ਹੋਵੇ, ਇਹਦੀ ਵੀ ਕੋਈ ਦੁੱਖ ਤਕਲੀਫ ਇਸ ਰੋਡ ਤੇ ਕੋਈ ਨਹੀਂ ਆਉਂਦੀ ਗੀ। ਤੇ ਰੱਬ ਥੰਮਦਾ ਤੇ ਫਿਰ ਆਪਣੇ ਨਾਲ ਦੇ ਸਾਥੀਆਂ ਨੂੰ ਆਪਾਂ ਉਠਾ ਕੇ ਪੁੱਛਾਂਗੇ ਵੀ ਬਈ ਇੱਥੇ ਰੈਸਟ ਕਰੋਗੇ ਕਿ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਉਹ ਗੱਲਬਾਤ ਆਪਾਂ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਆਂ। 1 ਵੱਜ ਗਿਆ ਤੇ ਕਿਣਮਿਣ ਜਿਹੜੀ ਬਈ ਉਹ ਵੀ ਥੰਮ ਗਈ ਐ। ਤੇ ਆਪਾਂ ਇੱਥੇ ਬੈਠੇ ਸੀ ਆ ਕੁਰਸੀਆਂ ਤੇ ਦੋਨਾਂ ਤੇ। ਇੱਕ ਬਈ ਉਹ ਜਿਹੜੀ ਗੱਡੀ ਖੜੀ ਹੈ ਤੁਸੀਂ ਦੇਖ ਸਕਦੇ ਹੋ, ਉਹ ਵੀ ਵਰਿੰਦਾਵਨ ਮਥੁਰਾ ਤੋਂ ਆਏ ਵੀ ਆ ਵਿਚਾਰੇ ਤੇ ਰੈਸਟ ਕਰੀ ਜਾਂਦੇ ਆ ਪਰਿਵਾਰ ਦੇ ਨਾਲ। ਤੇ ਇੱਕ ਉਹਨਾਂ ਨਾਲ ਜਵਾਕ ਸੀ ਆ। ਅਸੀਂ ਦੋਨੇ ਬੈਠੇ ਇੱਥੇ ਗੱਲਾਂ ਕਰੀ ਜਾਂਦੇ ਸੀ, ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀਗੀਆਂ ਤੇ ਨਾਲੇ ਮੈਂ ਵੀਡੀਓ ਕੱਟ ਵੱਢ ਕਰੀ ਜਾਂਦਾ ਸੀ। ਤੇ ਨਾਲ ਦੇ ਆਪਣੇ ਬਈ ਇੱਥੇ ਹੀ ਲਾਮਲੇਟ ਹੋ ਗਏ ਸੀ ਪਹਿਲਾਂ। ਤੇ ਬਾਈ ਜਿਹੜਾ ਹੋਟਲ ਵਾਲਾ ਉਹ ਕਹਿੰਦਾ ਬਾਈ ਤੁਸੀਂ ਇੱਥੇ ਕਿਉਂ ਪਏ ਹੋ ਤੇ ਅੰਦਰ ਜਾ ਕੇ ਪੈ ਜਾਓ। ਰੱਬ ਤਾਂ ਬਈ ਉਦੋਂ ਕਹਿੰਦਾ ਵੀ ਮੈਂ ਤਾਂ ਹਟਦਾ ਨੀਗਾ, ਕਹਿੰਦਾ ਬਈ ਇਹਦਾ ਕੋਈ ਪਤਾ ਨਹੀਂ ਕਿੰਨਾ ਚਿਰ ਪਈ ਜਾਵੇ ਤੇ ਤੁਸੀਂ ਅੰਦਰ ਜਾ ਕੇ ਪੈ ਜਾਓ। ਤੇ ਗੱਲ ਕਰੀਏ ਆਪਾਂ NH 1 highway ਦੀ, ਬਾਈ ਇਹ ਵੀ ਸੋਹਣਾ ਚੱਲਦਾ ਗਾ, ਆਵਾਜਾਈ ਚੰਗੀ ਹੈ। ਕੋਈ ਗੱਡੀ ਇੱਧਰ ਨੂੰ ਜਾ ਵੜਦੀ ਹੈ ਤੇ ਬਾਈ ਕੋਈ ਗੱਡੀ ਇੱਧਰ ਨੂੰ ਜਾ ਵੜਦੀ ਹੈ। ਸਾਰੀ ਰਾਤ ਹੀ ਚੱਲੀ ਜਾਂਦਾ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਕ ਗੱਡੀ ਐਂ ਨੂੰ ਜਾ ਵੜੀ ਤੇ ਇੱਕ ਆ ਰਹੀ। ਬਾਈ ਇਹ ਸੈਕਿੰਡਾਂ ਦੇ ਹਿਸਾਬ ਨਾਲ ਗੱਡੀਆਂ ਲੰਘੀ ਜਾਂਦੀਆਂ। ਤੇ ਇੱਧਰਲੇ ਪਾਸੇ ਬਾਈ ਜਿੱਧਰ ਨੂੰ ਹੱਥ ਪੈਂਦਾ ਤੇ ਇੱਧਰੋਂ ਰੱਬ ਅੱਖਾਂ ਹੀ ਬੁਝਾ ਲੈਂਦਾ ਸੀ ਤੇ ਜਗਾ ਲੈਂਦਾ ਸੀ। ਇਹ ਵੀ ਮਾਹੌਲ ਸੋਹਣਾ ਸੀਗਾ। ਉਹ ਆਪਾਂ ਸਾਹਮਣੇ ਬੈਠੇ ਉਹ ਕੁਰਸੀ ਤੇ ਉੱਥੋਂ ਦੇਖੀ ਜਾਂਦੇ ਸੀ, ਨਾਲੇ ਕਿਣਮਿਣ ਜੀ ਇੱਥੇ ਪਈ ਜਾਂਦੀ ਸੀ, ਉਹ ਵੀ ਦੇਖੀ ਜਾਂਦੇ ਸੀ ਇਹ। ਤੇ ਜਿਹੜੀ ਆਪਾਂ ਨੂੰ ਨੀਂਦ ਆ ਬਈ ਉਹ ਆਈ ਨਹੀਂ ਤੇ ਆਪਾਂ ਸੋਚਿਆ ਵੀਡੀਓ ਕੱਟ ਵੱਢ ਕਰ ਲਈਏ। ਜਿਹੜੇ ਆਪਣੇ ਨਾਲ ਦੇ ਬਾਈ ਆ ਉਹ ਇੱਧਰ ਬਾਈ ਕਹਿੰਦਾ ਵੀ ਅੰਦਰਲੇ ਪਾਸੇ ਤੁਸੀਂ ਜਾ ਕੇ ਸੌਂ ਜਾਓ, ਤੇ ਉੱਧਰ ਸੁੱਤੇ ਪਏ ਆ ਬਾਈ। ਇਹ ਆ ਪਏ ਬਈ ਆਪਣੇ ਨਾਲ ਦੇ, ਇੱਧਰ ਨੀਸ਼ੂ ਬਾਈ ਤੇ ਇੱਧਰ ਬਿੱਟੂ ਬਾਈ ਤੇ ਇੱਧਰ ਹਰਪਾਲ ਬਾਈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਈ ਕੱਲ੍ਹ ਦਾ ਵੀ ਨਿੰਦਰਾ ਸੀ ਆ, ਕੱਲ੍ਹ ਇੱਕ ਮਿੰਟ ਹੀ ਨਹੀਂ ਸੁੱਤੇ ਗਏ, ਉਹੀ ਮਾਹੌਲ ਚੱਲਦਾ ਰਿਹਾ ਬਈ ਸਾਰੀ ਰਾਤ ਹੀ। ਵੀਡੀਓ ਕੱਟ ਵੱਢ ਕਰ ਲਓ ਤੇ 2 ਵਜੇ ਕਹਿੰਦੇ ਬਾਬਾ ਪ੍ਰੇਮਾਨੰਦ ਜੀ ਨੇ ਦਰਸ਼ਨ ਦੇਣੇ ਆ ਤੇ ਉਹਨਾਂ ਦਰਸ਼ਨ ਕਰਨ ਜਾ ਵੜੇ ਤੇ ਸਾਰੀ ਸੰਗਤ ਨੂੰ ਕਰਵਾਈ ਤੇ ਉਹੀ ਮਾਹੌਲ ਚੱਲਦਾ ਰਿਹਾ। ਤੜਕੇ ਫੇਰ ਬਈ ਨਹਾ ਧੋ ਕੇ 8 ਵਜੇ ਨੂੰ ਬਾਜ਼ਾਰ ਵੱਲ ਲੰਘ ਗਏ ਵੀਡੀਓ ਬਣਾਉਣ ਵਾਸਤੇ। ਤੇ ਆਪਣੀ ਵੀਡੀਓ ਦੀ ਗੱਲ ਕਰੀਏ ਬਈ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਜਿਹੜੀ ਦਾਸ ਦੀ ਵੀਡੀਓ ਦੇਖਦੇ ਹੋ ਤੇ ਇੱਕ ਕਮੈਂਟ ਕਰਕੇ ਜਾਂਦੇ ਹੋ ਪਿਆਰਾ ਜਿਹਾ ਤੇ ਲਾਈਕ ਕਰਕੇ ਜਾਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ ਤੇ ਨਵੇਂ ਸਫ਼ਰ 'ਚ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।